ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਮਾਂ-ਬਾਪ ਦੇ ਕਰਮਾਂ ਦਾ ਫਲ ਔਲਾਦ ਨੂੰ ਕਿਸ ਤਰੀਕੇ ਦੇ ਨਾਲ ਭੋਗਣਾ ਪੈਂਦਾ ਹੈ। ਇਹ ਹਨ ਕੁਝ ਕੁ ਕਾਰਨ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਸੋ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ। ਤੁਸੀਂ ਅਕਸਰ ਸੁਣਿਆ ਹੀ ਹੋਵੇਗਾ ਕਿ ਮਨੁੱਖ ਨੂੰ ਆਪਣੇ ਚੰਗੇ ਬੁਰੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ, ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਮਾਂ-ਬਾਪ ਦੇ ਚੰਗੇ ਬੁਰੇ ਕਰਮਾਂ ਦਾ ਫਲ ਪੁੱਤ ਨੂੰ ਕਿਵੇਂ ਭੋਗਣਾ ਪੈਂਦਾ ਹੈ। ਜਿਵੇਂ ਆਪਾਂ ਜਾਣਦੇ ਹਾਂ ਕਿ ਔਲਾਦ ਚੰਗਾ ਜਾਂ ਬੁਰਾ ਕਰਮ ਕਰਦੀ ਏ ਤਾਂ ਉਸ ਦੇ ਮਾਂ-ਪਿਓ ਨੂੰ ਭੋਗਣਾ ਪੈਂਦਾ ਹੈ। ਠੀਕ ਉਸੇ ਤਰ੍ਹਾਂ ਮਾਂ-ਪਿਓ ਦੇ ਚੰਗੇ ਬੁਰੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਮਿਲਦਾ ਹੈ ਤੇ ਉਸ ਨੂੰ ਵੀ ਭੋਗਣਾ ਪੈਂਦਾ ਹੈ। ਇਸ ਦੇ ਪਿੱਛੇ ਦੇ ਕੁਝ ਕੁ ਕਾਰਨ ਨੇ, ਇਹ ਸਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇੱਕ ਸਮੇਂ ਦੀ ਗੱਲ ਏ ਕਿ ਇੱਕ ਮਹਾਨ ਤਪਸਵੀ ਆਪਣੇ ਆਸ਼ਰਮ 'ਚ ਰਹਿੰਦਾ ਸੀ। ਇੱਕ ਦਿਨ ਉਸ ਦੀ ਪਤਨੀ ਨੇ ਪੁੱਛਿਆ, ਸੁਆਮੀ, ਕੀ ਮਾਂ-ਪਿਓ ਦੇ ਚੰਗੇ ਬੁਰੇ ਕਰਮਾਂ ਦਾ ਫਲ ਉਸ ਦੀ ਸੰਤਾਨ ਨੂੰ ਭੋਗਣਾ ਪੈਂਦਾ ਹੈ? ਤਾਂ ਮਹਾਤਮਾ ਨੇ ਕਿਹਾ, ਦੇਵੀ, ਮਾਂ-ਪਿਓ ਦੇ ਚੰਗੇ ਬੁਰੇ ਕਰਮਾਂ ਦਾ ਫਲ ਉਸ ਦੀ ਸੰਤਾਨ ਨੂੰ ਜ਼ਰੂਰ ਭੋਗਣਾ ਪੈਂਦਾ ਹੈ। ਅੱਜ ਮੈਂ ਤੁਹਾਨੂੰ ਇੱਕ ਪੁਰਾਣੀ ਕਥਾ ਸੁਣਾਉਣਾ ਆ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਸ ਤਰ੍ਹਾਂ ਮਾਂ-ਪਿਓ ਦੇ ਚੰਗੇ ਬੁਰੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਮਿਲਦਾ ਹੈ ਤੇ ਉਹਨਾਂ ਨੂੰ ਭੋਗਣਾ ਵੀ ਪੈਂਦਾ ਹੈ। ਮਹਾਤਮਾ ਜੀ ਕਹਿੰਦੇ ਨੇ ਕਿ ਪੁਰਾਣੇ ਸਮੇਂ ਦੀ ਗੱਲ ਏ, ਇੱਕ ਪਿੰਡ ਵਿੱਚ ਇੱਕ ਗਰੀਬ ਆਦਮੀ ਰਹਿੰਦਾ ਸੀ। ਉਹ ਬਹੁਤ ਗਰੀਬ ਸੀ, ਕਿਸੇ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ ਸੀ। ਦਿਨ ਭਰ ਮਜ਼ਦੂਰੀ ਕਰਨ ਤੋਂ ਬਾਅਦ ਉਸ ਨੂੰ 50 ਰੁਪਏ ਮਿਲਦੇ ਸਨ। ਉਸ ਵਿੱਚੋਂ ਉਹ 25 ਰੁਪਏ ਦਾਨ ਕਰਦਾ ਤੇ 25 ਰੁਪਇਆਂ 'ਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਇਸ ਤਰ੍ਹਾਂ ਕੁਝ ਸਮਾਂ ਬੀਤਣ ਤੋਂ ਬਾਅਦ ਉਸ ਦੇ ਘਰ ਇੱਕ ਲੜਕੇ ਦਾ ਜਨਮ ਹੋਇਆ। ਉਸ ਗਰੀਬ ਆਦਮੀ ਦੇ ਪਰਿਵਾਰ 'ਚ ਕੁੱਲ 3 ਮੈਂਬਰ ਸਨ, ਦੋਨੋਂ ਪਤੀ ਪਤਨੀ ਤੇ ਇੱਕ ਮੁੰਡਾ। ਹੁਣ ਹੌਲੀ-ਹੌਲੀ ਉਹਨਾਂ ਦੀ ਪਾਲਣ ਪੋਸ਼ਣ 'ਚ ਉਸ ਆਦਮੀ ਨੂੰ ਮੁਸ਼ਕਲ ਆਉਣ ਲੱਗੀ।
ਕਿਉਂਕਿ ਰੋਜ਼ਾਨਾ ਮਹਿੰਗਾਈ ਵੱਧਦੀ ਜਾ ਰਹੀ ਸੀ। ਫਿਰ ਪਰਮਾਤਮਾ ਨੇ ਕਿਹਾ, ਇੱਕ ਦਿਨ ਦੀ ਗੱਲ ਏ, ਉਸ ਆਦਮੀ ਦੇ ਮੁੰਡੇ ਨੇ ਆਪਣੇ ਪਿਤਾ ਤੋਂ ਪੁੱਛਿਆ, ਪਿਤਾ ਜੀ, ਤੁਸੀਂ ਰੋਜ਼ਾਨਾ 50 ਰੁਪਏ ਕਮਾਉਂਦੇ ਹੋਏ ਵੀ ਉਸ ਵਿੱਚੋਂ ਤੁਸੀਂ 25 ਰੁਪਏ ਦਾਨ ਕਰਦੇ ਹੋ ਤੇ ਬਚੇ ਹੋਏ ਰੁਪਏ 'ਚ ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰ ਸਕਾਂਗੇ? ਆਪਣੇ ਆਦਮੀ ਨੂੰ ਚੁੱਪ ਦੇਖ ਕੇ ਉਸ ਦੀ ਪਤਨੀ ਨੇ ਕਿਹਾ, ਪੁੱਤ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਤੁਹਾਡੇ ਪਿਤਾ ਜੀ ਰੋਜ਼ 50 ਰੁਪਏ ਕਮਾਉਂਦੇ ਹਨ ਤੇ 25 ਰੁਪਏ ਦਾਨ ਕਰਦੇ ਹਨ। ਇਹ ਤੁਹਾਡੇ ਲਈ ਹੀ ਦਾਨ ਕਰਦੇ ਹਨ, ਦੂਸਰਿਆਂ ਦੇ ਲਈ ਨਹੀਂ। ਪਰ ਮੁੰਡਾ ਇਸ ਗੱਲ ਨੂੰ ਨਹੀਂ ਸਮਝ ਸਕਿਆ, ਕਿਉਂਕਿ ਉਹ ਮੁੰਡਾ ਬਹੁਤ ਛੋਟਾ ਸੀ। ਇਸੇ ਤਰ੍ਹਾਂ ਕੁਝ ਸਮਾਂ ਬੀਤਦਾ ਗਿਆ ਤੇ ਉਸ ਗਰੀਬ ਆਦਮੀ ਦਾ ਮੁੰਡਾ ਹੌਲੀ-ਹੌਲੀ ਵੱਡਾ ਹੋਣ ਲੱਗਿਆ ਤੇ ਉਸ ਮੁੰਡੇ ਦੀ ਉਮਰ 7 ਸਾਲ ਦੀ ਹੋ ਗਈ। ਇੱਕ ਦਿਨ ਉਹ ਆਦਮੀ ਕੰਮ ਕਰਕੇ ਸ਼ਾਮ ਨੂੰ ਵਾਪਸ ਆਪਣੇ ਘਰ ਆ ਰਿਹਾ ਸੀ ਤਾਂ ਉਸ ਦੇ ਰਸਤੇ ਵਿੱਚ ਇੱਕ ਕਾਲਾ ਸਾਨ੍ਹ ਆਇਆ ਤੇ ਆ ਕੇ ਉਸ ਗਰੀਬ ਆਦਮੀ ਨੂੰ ਮਾਰਨ ਲੱਗਿਆ, ਪਰ ਸਾਨ੍ਹ ਦੇ ਮਾਰਨ ਕਰਕੇ ਉਸ ਆਦਮੀ ਦੀ ਉੱਥੇ ਹੀ ਮੌਤ ਹੋ ਗਈ। ਜਦੋਂ ਉਸ ਆਦਮੀ ਦੀ ਪਤਨੀ ਤੇ ਉਸ ਦੇ ਮੁੰਡੇ ਨੂੰ ਇਹ ਖਬਰ ਮਿਲੀ ਤਾਂ ਉਹਨਾਂ ਨੂੰ ਬੜਾ ਦੁੱਖ ਹੋਇਆ। ਇੱਕ ਦਿਨ ਉਸ ਗਰੀਬ ਆਦਮੀ ਦੇ ਮੁੰਡੇ ਨੇ ਆਪਣੀ ਮਾਂ ਤੋਂ ਪੁੱਛਿਆ, ਮਾਂ, ਪਿਤਾ ਜੀ ਕਿੱਥੇ ਚਲੇ ਗਏ? ਉਸ ਗਰੀਬ ਆਦਮੀ ਦੀ ਪਤਨੀ ਨੇ ਕਿਹਾ, ਪੁੱਤ, ਤੇਰੇ ਪਿਤਾ ਜੀ ਸਾਨੂੰ ਛੱਡ ਕੇ ਜਮਰਾਜ ਦੇ ਕੋਲ ਚਲੇ ਗਏ ਹਨ। ਤਾਂ ਪੁੱਤ ਨੇ ਕਿਹਾ, ਜਦੋਂ ਪਿਤਾ ਜੀ ਰੋਜ਼ਾਨਾ 50 ਰੁਪਏ ਕਮਾਉਂਦੇ ਸਨ ਤੇ 25 ਰੁਪਏ ਦੀ ਬਚਤ ਕਰਦੇ ਸਨ, ਸਾਡਾ ਪਾਲਣ ਪੋਸ਼ਣ ਉਹਨਾਂ 25 ਰੁਪਏ 'ਚ ਹੀ ਕਰਦੇ ਸਨ, ਬਾਕੀ ਦੇ 25 ਰੁਪਏ ਦਾਨ ਕਰਦੇ ਸਨ। ਹੁਣ ਸਾਡਾ ਪਾਲਣ ਪੋਸ਼ਣ ਕਿਵੇਂ ਹੋਵੇਗਾ? ਕਿਵੇਂ ਸਾਡਾ ਪੇਟ ਭਰੇਗਾ? ਫਿਰ ਮਾਂ ਨੇ ਆਪਣੇ ਪੁੱਤ ਨੂੰ ਕਿਹਾ, ਪੁੱਤ, ਜਿਸ ਘਰ 'ਚ ਗਰੀਬੀ ਹੁੰਦੀ ਏ ਉਸ ਦਾ ਕੋਈ ਮਦਦ ਕਰਨ ਵਾਲਾ ਨਹੀਂ ਹੁੰਦਾ, ਉਸ ਤੋਂ ਸਾਰੇ ਦੂਰ ਭੱਜਣ ਲੱਗਦੇ ਹਨ ਸਿਵਾਏ ਭਗਵਾਨ ਦੇ, ਕਿਉਂਕਿ ਉਹੀ ਗਰੀਬਾਂ ਦੀ ਸਹਾਇਤਾ ਕਰਦੇ ਨੇ। ਫਿਰ ਪੁੱਤ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਸ ਤਰ੍ਹਾਂ ਨਾ ਸੋਚੋ, ਮੈਂ ਜਮਰਾਜ ਦੇ ਕੋਲ ਜਾਵਾਂਗਾ ਤੇ ਆਪਣੇ ਪਿਤਾ ਨੂੰ ਵਾਪਸ ਲੈ ਕੇ ਆਵਾਂਗਾ। ਆਪਣੀ ਗਰੀਬੀ ਦੇਖ ਕੇ ਜਮਰਾਜ ਸਾਡੇ ਉੱਪਰ ਦਇਆ ਜ਼ਰੂਰ ਕਰਨਗੇ ਤੇ ਉਹ ਮੇਰੇ ਪਿਤਾ ਜੀ ਨੂੰ ਮੇਰੇ ਨਾਲ ਜ਼ਰੂਰ ਭੇਜ ਦੇਣਗੇ। ਉਸ ਛੋਟੇ ਜਿਹੇ ਬੱਚੇ ਦੀ ਗੱਲ ਵੱਲ ਉਸ ਦੀ ਮਾਂ ਨੇ ਧਿਆਨ ਨਹੀਂ ਦਿੱਤਾ। ਫਿਰ ਇੱਕ ਦਿਨ ਦੀ ਗੱਲ ਹੈ, ਉਸ ਗਰੀਬ ਆਦਮੀ ਦੀ ਪਤਨੀ ਆਪਣੇ ਮੁੰਡੇ ਨੂੰ ਘਰੇ ਇਕੱਲਾ ਛੱਡ ਕੇ ਪਿੰਡ 'ਚ ਕੰਮ ਕਰਨ ਲਈ ਚਲੀ ਗਈ। ਉਧਰ ਉਸ ਦਾ ਮੁੰਡਾ ਆਪਣੇ ਮਨ 'ਚ ਸੋਚ ਰਿਹਾ ਸੀ ਕਿ ਮੈਂ ਜਮਰਾਜ ਕੋਲ ਜਾਵਾਂਗਾ ਤੇ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਆਵਾਂਗਾ।
ਇਹ ਸੋਚ ਕੇ ਉਹ ਮੁੰਡਾ ਆਪਣੇ ਪਿਤਾ ਜੀ ਨੂੰ ਲੈਣ ਲਈ ਆਪਣੇ ਘਰੋਂ ਚੱਲ ਪੈਂਦਾ ਹੈ। ਉਸ ਮੁੰਡੇ ਨੂੰ ਚੱਲਦੇ ਚੱਲਦੇ ਕਾਫੀ ਸਮਾਂ ਬੀਤ ਗਿਆ। ਫਿਰ ਉਸ ਨੂੰ ਥਕਾਵਟ ਮਹਿਸੂਸ ਹੋਣ ਲੱਗੀ ਤੇ ਉਹ ਇੱਕ ਬਹੁਤ ਹੀ ਵੱਡੇ ਅੰਬ ਦੇ ਪੇੜ ਦੀ ਛਾਂ ਹੇਠ ਜਾ ਕੇ ਬੈਠ ਗਿਆ। ਤਾਂ ਅੰਬ ਦੇ ਪੇੜ ਨੇ ਮਨੁੱਖ ਦੀ ਆਵਾਜ਼ 'ਚ ਪੁੱਛਿਆ, ਪੁੱਤ ਤੂੰ ਕੌਣ ਏ ਤੇ ਕਿੱਥੇ ਜਾ ਰਿਹਾ ਏ? ਮੇਰੀ ਛਾਂ 'ਚ ਤੇਰੇ ਵਰਗਾ ਕੋਮਲ ਬਾਲਕ ਅੱਜ ਤੱਕ ਕਦੇ ਨਹੀਂ ਆਇਆ। ਫਿਰ ਉਸ ਮੁੰਡੇ ਨੇ ਕਿਹਾ ਕਿ ਮੈਂ ਇੱਕ ਗਰੀਬ ਆਦਮੀ ਦਾ ਬੇਟਾ ਹਾਂ, ਤੂੰ ਆਪਣੇ ਪਿਤਾ ਜੀ ਨੂੰ ਜਮਰਾਜ ਤੋਂ ਵਾਪਸ ਲੈਣ ਜਾ ਰਿਹਾ। ਉਸ ਅੰਬ ਦੇ ਪੇੜ ਨੇ ਕਿਹਾ ਕਿ ਜਮਰਾਜ ਕੋਲ ਜਾ ਕੇ ਮੇਰਾ ਵੀ ਪ੍ਰਸ਼ਨ ਪੁੱਛ ਕੇ ਆਈਂ ਕਿ ਮੈਂ ਕਈ ਸਾਲ ਤੋਂ ਇੱਥੇ ਲੱਗਿਆ ਹੋਇਆ, ਪਰ ਮੇਰਾ ਵੀ ਇੱਕ ਪੱਤਾ ਜ਼ਮੀਨ ਤੇ ਨਹੀਂ ਡਿੱਗਦਾ ਤੇ ਨਾ ਹੀ ਮੇਰੀ ਟਾਹਣੀ ਸੁੱਕਦੀ ਏ। ਮੈਂ ਕਿੰਨੇ ਸਾਲਾਂ ਤੱਕ ਹੋਰ ਇੱਥੇ ਖੜਾ ਰਹਾਂਗਾ? ਆਪਣੇ ਪਿਛਲੇ ਜਨਮ ਮੈਂ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਕਾਰਨ ਮੈਨੂੰ ਇਸ ਜੂਨੀ ਤੋਂ ਮੁਕਤੀ ਨਹੀਂ ਮਿਲ ਰਹੀ? ਤਾਂ ਉਸ ਮੁੰਡੇ ਨੇ ਕਿਹਾ, ਠੀਕ ਏ, ਮੈਂ ਜਮਰਾਜ ਤੋਂ ਤੁਹਾਡੇ ਇਸ ਪ੍ਰਸ਼ਨ ਦਾ ਉੱਤਰ ਜ਼ਰੂਰ ਪੁੱਛ ਕੇ ਆਵਾਂਗਾ। ਇੰਨਾ ਕਹਿ ਕੇ ਉਹ ਮੁੰਡਾ ਉੱਥੋਂ ਅੱਗੇ ਚਲਾ ਜਾਂਦਾ ਹੈ ਤੇ ਚੱਲਦੇ ਚੱਲਦੇ ਰਸਤੇ 'ਚ ਉਸ ਨੂੰ ਇੱਕ ਇੱਛਾਧਾਰੀ ਸੱਪ ਮਿਲਦਾ ਹੈ। ਉਸ ਸੱਪ ਨੂੰ ਦੇਖ ਕੇ ਉਹ ਮੁੰਡਾ ਡਰਦੇ ਮਾਰੇ ਕੰਬਣ ਲੱਗਦਾ ਹੈ ਤੇ ਉੱਥੋਂ ਭੱਜਣ ਹੀ ਵਾਲਾ ਹੁੰਦਾ ਹੈ ਤੇ ਉਹ ਸੱਪ ਮਨੁੱਖ ਦੀ ਆਵਾਜ਼ 'ਚ ਬੋਲਣ ਲੱਗਿਆ, ਪੁੱਤ ਮੇਥੋਂ ਡਰ ਨਾ, ਮੈਨੂੰ ਇੰਨਾ ਦੱਸ ਕਿ ਤੂੰ ਕਿੱਥੇ ਜਾ ਰਿਹਾ ਹੈ ਤੇ ਤੂੰ ਕੌਣ ਏ? ਤਾਂ ਉਹ ਮੁੰਡਾ ਉਸ ਨੂੰ ਸੱਪ ਕੋਲ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਿਆ, ਨਾਗਰਾਜ, ਮੈਂ ਇੱਕ ਗਰੀਬ ਆਦਮੀ ਦਾ ਮੁੰਡਾ ਹਾਂ ਤੇ ਮੈਂ ਜਮਰਾਜ ਦੇ ਕੋਲ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਜਾ ਰਿਹਾ। ਤਾਂ ਸੱਪ ਨੇ ਕਿਹਾ, ਪੁੱਤ ਤੂੰ ਜਮਰਾਜ ਤੋਂ ਮੇਰਾ ਇੱਕ ਪ੍ਰਸ਼ਨ ਜ਼ਰੂਰ ਪੁੱਛ ਕੇ ਆਵੀਂ ਕਿ ਮੈਂ ਕਈ ਸਾਲਾਂ ਤੋਂ ਇੱਥੇ ਪਿਆ ਹਾਂ, ਮੇਥੋਂ ਹੁਣ ਚੱਲਿਆ ਵੀ ਨਹੀਂ ਜਾਂਦਾ, ਮੇਰੇ ਸਰੀਰ 'ਚ ਇੰਨੀ ਜਾਨ ਵੀ ਨਹੀਂ ਕਿ ਮੈਂ ਥੋੜ੍ਹਾ ਜਿਹਾ ਵੀ ਚੱਲ ਫਿਰ ਸਕਾਂ। ਮੈਂ ਆਪਣੇ ਪਿਛਲੇ ਜਨਮ 'ਚ ਇਸ ਤਰ੍ਹਾਂ ਦੇ ਕਿਹੜੇ ਪਾਪ ਕੀਤੇ ਸੀ ਜਿਸ ਕਾਰਨ ਮੈਨੂੰ ਇਸ ਜੂਨੀ ਤੋਂ ਮੁਕਤੀ ਨਹੀਂ ਮਿਲ ਰਹੀ? ਤਾਂ ਉਸ ਮੁੰਡੇ ਨੇ ਕਿਹਾ, ਠੀਕ ਹੈ, ਮੈਂ ਜਮਰਾਜ ਤੋਂ ਤੁਹਾਡੇ ਇਸ ਪ੍ਰਸ਼ਨ ਦਾ ਜਵਾਬ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਉਹ ਮੁੰਡਾ ਅੱਗੇ ਚੱਲਣ ਲੱਗਿਆ। ਚੱਲਦੇ ਚੱਲਦੇ ਰਸਤੇ 'ਚ ਉਸ ਨੂੰ ਕਿਸਾਨ ਮਿਲਿਆ। ਕਿਸਾਨ ਨੇ ਕਿਹਾ, ਪੁੱਤ ਤੂੰ ਕੌਣ ਏ ਤੇ ਕਿੱਥੇ ਜਾ ਰਿਹਾ? ਦੇਖਣ 'ਚ ਤਾਂ ਤੂੰ ਬਹੁਤ ਕੋਮਲ ਜਿਹਾ ਲੱਗ ਰਿਹਾ। ਫਿਰ ਉਸ ਮੁੰਡੇ ਨੇ ਕਿਹਾ ਕਿ ਮੈਂ ਇੱਕ ਗਰੀਬ ਆਦਮੀ ਦਾ ਮੁੰਡਾ ਹਾਂ, ਮੈਂ ਜਮਰਾਜ ਕੋਲ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਜਾ ਰਿਹਾ।
ਤਾਂ ਫਿਰ ਉਸ ਕਿਸਾਨ ਨੇ ਕਿਹਾ, ਤੂੰ ਜਮਰਾਜ ਤੋਂ ਮੇਰੇ ਇੱਕ ਸਵਾਲ ਦਾ ਜਵਾਬ ਜ਼ਰੂਰ ਪੁੱਛ ਕੇ ਆਈਂ ਕਿ ਮੈਂ ਚੱਲਦੇ ਹੋਏ ਰਾਹਗੀਰਾਂ ਦੀ ਪਿਆਸ ਬੁਝਾਉਣ ਲਈ ਕਈ ਸਾਲਾਂ ਤੋਂ ਇੱਥੇ ਇੱਕ ਖੂਹ ਪਟਵਾ ਰਿਹਾ ਹਾਂ, ਪਰ ਇਸ ਵਿੱਚੋਂ ਪਾਣੀ ਅਜੇ ਤੱਕ ਨਹੀਂ ਨਿਕਲਿਆ। ਮੈਂ ਆਪਣੇ ਪਿਛਲੇ ਜਨਮ 'ਚ ਇਸ ਤਰ੍ਹਾਂ ਦਾ ਕਿਹੜਾ ਪਾਪ ਕੀਤਾ ਸੀ ਜਿਸ ਕਾਰਨ ਇਸ ਖੂਹ ਵਿੱਚੋਂ ਅਜੇ ਤੱਕ ਪਾਣੀ ਨਹੀਂ ਨਿਕਲਿਆ? ਮੈਂ ਇਸ 'ਚ ਬਹੁਤ ਸਾਰੇ ਪੈਸੇ ਵੀ ਖਰਚ ਕਰ ਦਿੱਤੇ ਹਨ। ਉਹ ਲੜਕੇ ਨੇ ਕਿਹਾ, ਠੀਕ ਹੈ, ਮੈਂ ਜਮਰਾਜ ਤੋਂ ਤੁਹਾਡੇ ਸਵਾਲ ਦਾ ਵੀ ਜਵਾਬ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਮੁੰਡਾ ਉੱਥੋਂ ਅੱਗੇ ਚੱਲਣ ਲੱਗਿਆ। ਚੱਲਦੇ ਚੱਲਦੇ ਰਸਤੇ 'ਚ ਉਸ ਨੂੰ ਇੱਕ ਬਹੁਤ ਹੀ ਵੱਡਾ ਤਲਾਬ ਮਿਲਿਆ। ਫਿਰ ਉਹ ਮੁੰਡਾ ਤਲਾਬ ਦੇ ਕਿਨਾਰੇ ਗਿਆ ਤੇ ਪਾਣੀ ਪੀਣ ਲੱਗਿਆ। ਉਸ ਵੇਲੇ ਤਲਾਬ 'ਚ ਤੈਰਦੀ ਹੋਈ ਇੱਕ ਬੱਤਖ ਆਈ ਤੇ ਕਹਿਣ ਲੱਗੀ, ਪੁੱਤ ਤੂੰ ਕੌਣ ਏ ਤੇ ਕਿੱਥੇ ਜਾ ਰਿਹਾ? ਤਾਂ ਉਸ ਮੁੰਡੇ ਨੇ ਕਿਹਾ, ਮੈਂ ਇੱਕ ਗਰੀਬ ਆਦਮੀ ਦਾ ਮੁੰਡਾ ਹਾਂ ਤੇ ਜਮਰਾਜ ਕੋਲੋਂ ਆਪਣੇ ਪਿਤਾ ਜੀ ਨੂੰ ਵਾਪਸ ਲਿਆਉਣ ਲਈ ਜਾ ਰਿਹਾ। ਉਸ ਮੁੰਡੇ ਦੀ ਗੱਲ ਸੁਣ ਕੇ ਉਸ ਬੱਤਖ ਨੇ ਕਿਹਾ, ਪੁੱਤ ਤੂੰ ਹੀ ਜਮਰਾਜ ਤੋਂ ਮੇਰਾ ਇੱਕ ਸਵਾਲ ਜ਼ਰੂਰ ਪੁੱਛ ਕੇ ਆਈਂ ਕਿ ਮੈਂ ਕਈ ਸਾਲਾਂ ਤੋਂ ਇਸ ਤਲਾਬ 'ਚ ਭਟਕ ਰਹੀ ਹਾਂ। ਮੇਰੀਆਂ 7 ਪੀੜ੍ਹੀਆਂ ਗੁਜ਼ਰ ਗਈਆਂ, ਪਰ ਮੈਂ ਅਜੇ ਤੱਕ ਇਸੇ ਤਲਾਬ 'ਚ ਰਹਿ ਰਹੀ ਹਾਂ। ਮੈਂ ਆਪਣੇ ਪਿਛਲੇ ਜਨਮ 'ਚ ਇਸ ਤਰ੍ਹਾਂ ਦਾ ਕਿਹੜਾ ਪਾਪ ਕੀਤਾ ਏ ਜਿਸ ਕਾਰਨ ਮੈਨੂੰ ਇਸ ਜੂਨੀ ਤੋਂ ਮੁਕਤੀ ਨਹੀਂ ਮਿਲ ਰਹੀ? ਉਸ ਮੁੰਡੇ ਨੇ ਕਿਹਾ ਕਿ ਠੀਕ ਹੈ, ਮੈਂ ਜਮਰਾਜ ਤੋਂ ਤੁਹਾਡੇ ਸਵਾਲ ਦਾ ਵੀ ਜਵਾਬ ਜ਼ਰੂਰ ਪੁੱਛ ਕੇ ਆਵਾਂਗਾ। ਇੰਨਾ ਕਹਿ ਕੇ ਉਹ ਮੁੰਡਾ ਉੱਥੋਂ ਅੱਗੇ ਵੱਧ ਗਿਆ। ਚੱਲਦੇ ਚੱਲਦੇ ਤਲਾਬ ਦੇ ਦੂਜੇ ਪਾਸੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਮਰਿਆ ਹੋਇਆ ਬਗਲਾ ਉੱਥੇ ਪਿਆ ਸੀ। ਜਦੋਂ ਮੁੰਡਾ ਉਸ ਮਰੇ ਹੋਏ ਬਗਲੇ ਤੋਂ ਲੰਘ ਕੇ ਜਾਣ ਲੱਗਿਆ ਤਾਂ ਉਹ ਮਰਿਆ ਹੋਇਆ ਬਗਲਾ ਕਹਿਣ ਲੱਗਿਆ, ਪੁੱਤ ਤੂੰ ਕੌਣ ਏ ਤੇ ਕਿੱਥੇ ਜਾ ਰਿਹਾ? ਤਾਂ ਉਸ ਮੁੰਡੇ ਨੇ ਸਾਰੀ ਗੱਲ ਦੱਸੀ, ਜਿਸ ਤੋਂ ਬਗਲੇ ਨੇ ਕਿਹਾ ਕਿ ਤੂੰ ਜਮਰਾਜ ਤੋਂ ਮੇਰਾ ਇੱਕ ਸਵਾਲ ਜ਼ਰੂਰ ਪੁੱਛ ਕੇ ਆਈਂ ਕਿ ਮੇਰਾ ਸਰੀਰ ਕਈ ਸਾਲਾਂ ਤੋਂ ਇਸ ਤਲਾਬ ਦੇ ਕਿਨਾਰੇ ਪਿਆ ਏ, ਕਦੇ ਪਾਣੀ ਦੀ ਲਹਿਰ ਆਉਂਦੀ ਏ ਤਾਂ ਮੇਰਾ ਸਰੀਰ ਤਲਾਬ ਦੇ ਅੰਦਰ ਚਲਾ ਜਾਂਦਾ ਹੈ ਤੇ ਪਾਣੀ ਦੀ ਲਹਿਰ ਨਾਲ ਵਾਪਸ ਤਲਾਬ ਤੋਂ ਬਾਹਰ ਨਿਕਲ ਕੇ ਕਿਨਾਰੇ ਤੇ ਆ ਜਾਂਦਾ ਹੈ। ਨਾ ਤਾਂ ਮੇਰਾ ਸਰੀਰ ਗਲਦਾ ਏ ਤੇ ਨਾ ਹੀ ਸੜਦਾ ਏ। ਇੰਨੇ ਸਾਲਾਂ ਤੋਂ ਉਵੇਂ ਹੀ ਉਵੇਂ ਹਾਂ। ਮੈਂ ਆਪਣੇ ਪਿਛਲੇ ਜਨਮ 'ਚ ਕਿਹੜੇ ਪਾਪ ਕੀਤੇ ਸੀ ਜਿਸ ਕਾਰਨ ਮੈਨੂੰ ਇਸ ਸਰੀਰ ਤੋਂ ਮੁਕਤੀ ਨਹੀਂ ਮਿਲ ਰਹੀ? ਉਸ ਮੁੰਡੇ ਨੇ ਕਿਹਾ ਕਿ ਮੈਂ ਜਮਰਾਜ ਤੋਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਪੁੱਛ ਕੇ ਆਵਾਂਗਾ। ਇੰਨਾ ਕਹਿ ਕੇ ਉਹ ਮੁੰਡਾ ਉੱਥੋਂ ਚਲਿਆ ਗਿਆ ਤੇ ਉੱਥੋਂ ਚੱਲਦੇ ਚੱਲਦੇ ਜਮਪੁਰੀ ਪਹੁੰਚ ਗਿਆ। ਉੱਥੇ ਜਾ ਕੇ ਜਮਰਾਜ ਨੂੰ ਨਮਸਕਾਰ ਕੀਤਾ ਤੇ ਹੱਥ ਜੋੜ ਕੇ ਕਹਿਣ ਲੱਗਿਆ, ਹੇ ਜਮਰਾਜ, ਮੇਰੇ ਪਿਤਾ ਜੀ ਕਿੱਥੇ ਹਨ? ਜਦੋਂ ਮੇਰੇ ਪਿਤਾ ਜੀ ਘਰੇ ਸਨ ਤਾਂ ਉਹ ਰੋਜ਼ਾਨਾ 50 ਰੁਪਏ ਕਮਾਉਂਦੇ ਸਨ, ਜਿਸ ਵਿੱਚੋਂ 25 ਰੁਪਏ ਹਮੇਸ਼ਾ ਦਾਨ ਕਰਦੇ ਸਨ ਤੇ 25 ਰੁਪਇਆਂ 'ਚ ਸਾਡਾ ਪਾਲਣ ਪੋਸ਼ਣ ਕਰਦੇ ਸਨ। ਪਰ ਹੁਣ ਮੇਰੇ ਪਿਤਾ ਜੀ ਘਰੇ ਨਹੀਂ ਹਨ। ਮੈਂ ਤੇ ਮੇਰੀ ਮਾਂ ਭੁੱਖੇ ਮਰ ਰਹੇ ਹਾਂ। ਤੁਸੀਂ ਉਹਨਾਂ ਨੂੰ ਜਲਦੀ ਮੇਰੇ ਨਾਲ ਮੇਰੇ ਘਰ ਭੇਜ ਦਿਓ। ਜਮਰਾਜ ਨੇ ਉਸ ਲੜਕੇ ਦੀ ਗੱਲ ਸੁਣ ਕੇ ਕਿਹਾ, ਠੀਕ ਹੈ, ਮੈਂ ਤੇਰੇ ਪਿਤਾ ਜੀ ਨੂੰ ਘਰ ਭੇਜ ਦੇਵਾਂਗਾ, ਪਹਿਲਾਂ ਤੂੰ ਇੱਥੇ ਬੈਠ। ਜਮਰਾਜ ਨੇ ਉਸ ਮੁੰਡੇ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਨੂੰ ਭੋਜਨ ਕਰਵਾਇਆ। ਭੋਜਨ ਕਰਨ ਤੋਂ ਬਾਅਦ ਪੁੱਛਿਆ ਕਿ ਤੈਨੂੰ ਹੋਰ ਕੀ ਚਾਹੀਦਾ ਹੈ? ਫਿਰ ਉਸ ਮੁੰਡੇ ਨੇ ਰਸਤੇ 'ਚ ਜੋ ਜੋ ਮਿਲੇ ਸਨ ਉਹਨਾਂ ਦੇ ਸਵਾਲ ਜਮਰਾਜ ਤੋਂ ਪੁੱਛੇ। ਜਮਰਾਜ ਨੇ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਕਿਹਾ, ਪੁੱਤ, ਤੂੰ ਜਾਂਦੇ ਸਮੇਂ ਉਹਨਾਂ ਸਾਰਿਆਂ ਨੂੰ ਉਹਨਾਂ ਦੇ ਜਵਾਬ ਜ਼ਰੂਰ ਦੱਸ ਕੇ ਜਾਵੀਂ। ਫਿਰ ਜਮਰਾਜ ਨੇ ਕਿਹਾ ਕਿ ਪੁੱਤ, ਤੂੰ ਆਪਣੇ ਘਰ ਜਾ, ਤੇਰੀ ਮਾਂ ਉਡੀਕ ਰਹੀ ਹੋਵੇਗੀ, ਤੇਰੇ ਪਿਤਾ ਜੀ ਤੁਹਾਡੇ ਘਰ ਪਹੁੰਚ ਜਾਣਗੇ। ਫਿਰ ਉਸ ਮੁੰਡੇ ਨੇ ਜਮਰਾਜ ਨੂੰ ਨਮਸਕਾਰ ਕੀਤਾ ਤੇ ਉੱਥੋਂ ਵਾਪਸ ਆਪਣੇ ਘਰ ਲਈ ਚੱਲਣ ਲੱਗਿਆ। ਰਸਤੇ 'ਚ ਸਭ ਤੋਂ ਪਹਿਲਾਂ ਉਹ ਮਰਿਆ ਹੋਇਆ ਬਗਲਾ ਮਿਲਿਆ ਜੋ ਤਲਾਬ ਦੇ ਕਿਨਾਰੇ ਪਿਆ ਸੀ। ਉਸ ਦੇ ਪੁੱਛਣ ਤੇ ਉਸ ਮੁੰਡੇ ਨੇ ਕਿਹਾ ਕਿ ਮੈਂ ਜਮਰਾਜ ਤੋਂ ਤੁਹਾਡੇ ਸਵਾਲ ਦਾ ਜਵਾਬ ਪੁੱਛਿਆ ਸੀ। ਜਮਰਾਜ ਨੇ ਕਿਹਾ ਕਿ ਤੁਸੀਂ ਪਹਿਲਾਂ ਬਹੁਤ ਵੱਡੇ ਵਿਦਵਾਨ ਸੀ, ਪਰ ਤੁਸੀਂ ਕਿਸੇ ਨੂੰ ਵੀ ਆਪਣਾ ਗਿਆਨ ਨਹੀਂ ਦੱਸਿਆ। ਹੁਣ ਤੁਸੀਂ ਮਰ ਗਏ ਹੋ ਤੇ ਤੁਹਾਡਾ ਗਿਆਨ ਤੁਹਾਡੇ ਅੰਦਰ ਖੋਲ ਰਿਹਾ। ਜਦੋਂ ਤੱਕ ਤੁਸੀਂ ਆਪਣਾ ਗਿਆਨ ਕਿਸੇ ਨੂੰ ਨਹੀਂ ਦੱਸੋਗੇ, ਉਦੋਂ ਤੱਕ ਤੁਹਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਫਿਰ ਉਸ ਮਰੇ ਹੋਏ ਬਗਲੇ ਨੇ ਕਿਹਾ ਕਿ ਪੁੱਤ, ਹੁਣ ਇਸ ਤਰ੍ਹਾਂ ਦੀ ਹਾਲਤ 'ਚ ਮੇਰੇ ਕੋਲ ਗਿਆਨ ਲੈਣ ਕੌਣ ਆਵੇਗਾ? ਤੂੰ ਮੇਰਾ ਗਿਆਨ ਲੈ ਲੈ। ਫਿਰ ਉਸ ਨੇ ਉਸ ਲੜਕੇ ਨੂੰ ਜਿੰਨਾ ਵੀ ਉਸ ਦੇ ਕੋਲ ਗਿਆਨ ਸੀ, ਉਹ ਸਾਰਾ ਗਿਆਨ ਉਸ ਮੁੰਡੇ ਨੂੰ ਦੇ ਦਿੱਤਾ। ਗਿਆਨ ਦੇਣ ਤੋਂ ਤੁਰੰਤ ਬਾਅਦ ਹੀ ਉਸ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਫਿਰ ਉਹ ਮੁੰਡਾ ਅੱਗੇ ਚੱਲ ਪਿਆ। ਚੱਲਦੇ ਚੱਲਦੇ ਉਸ ਨੂੰ ਬਤਕ ਮਿਲੀ। ਬਤਕ ਨੇ ਕਿਹਾ, ਪੁੱਤ, ਕੀ ਤੂੰ ਮੇਰੇ ਸਵਾਲ ਦਾ ਜਵਾਬ ਜਮਰਾਜ ਤੋਂ ਪੁੱਛਿਆ ਸੀ? ਤਾਂ ਉਸ ਮੁੰਡੇ ਨੇ ਕਿਹਾ ਕਿ ਹਾਂ।
ਜਮਰਾਜ ਨੇ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਤੁਹਾਡੇ ਅੰਦਰ ਅੰਮ੍ਰਿਤ ਏ, ਜਦੋਂ ਤੱਕ ਤੁਸੀਂ ਇਸ ਅੰਮ੍ਰਿਤ ਨੂੰ ਕਿਸੇ ਨੂੰ ਨਹੀਂ ਦਿਓਗੇ, ਉਦੋਂ ਤੱਕ ਤੁਸੀਂ ਇਸ ਤਰ੍ਹਾਂ ਹੀ ਵਿਆਕੁਲ ਰਹੋਗੇ। ਬਤਖ ਨੇ ਕਿਹਾ ਕਿ ਪੁੱਤ, ਹੁਣ ਕੌਣ ਮਿਲੇਗਾ ਮੈਨੂੰ? ਤੂੰ ਹੀ ਮੇਰਾ ਅੰਮ੍ਰਿਤ ਲੈ ਲੈ। ਫਿਰ ਬਤਖ ਨੇ ਆਪਣਾ ਅੰਮ੍ਰਿਤ ਉਸ ਲੜਕੇ ਨੂੰ ਦੇ ਦਿੱਤਾ ਤੇ ਅੰਮ੍ਰਿਤ ਦਿੰਦੇ ਹੀ ਉਸ ਬਤਖ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਇਸੇ ਤਰ੍ਹਾਂ ਮੁੰਡਾ ਅੱਗੇ ਵੱਧਦਾ ਗਿਆ ਤੇ ਫਿਰ ਚਲਦੇ ਚਲਦੇ ਰਸਤੇ 'ਚ ਉਸ ਨੂੰ ਉਹ ਕਿਸਾਨ ਮਿਲਿਆ ਜੋ ਰਾਹਗੀਰਾਂ ਲਈ ਖੂਹ ਪਟਵਾ ਰਿਹਾ ਸੀ। ਉਸ ਕਿਸਾਨ ਨੇ ਜਿਵੇਂ ਹੀ ਉਸ ਮੁੰਡੇ ਨੂੰ ਦੇਖਿਆ ਤਾਂ ਬੜੇ ਪਿਆਰ ਨਾਲ ਹੱਥ ਜੋੜ ਕੇ ਕਹਿਣ ਲੱਗਿਆ ਕਿ ਪੁੱਤ, ਤੂੰ ਮੇਰੇ ਸਵਾਲ ਦਾ ਜਵਾਬ ਪੁੱਛਿਆ ਸੀ? ਉਸ ਮੁੰਡੇ ਨੇ ਕਿਹਾ ਕਿ ਹਾਂ, ਮੈਂ ਜਮਰਾਜ ਤੋਂ ਤੁਹਾਡੇ ਸਵਾਲ ਦਾ ਜਵਾਬ ਪੁੱਛਿਆ ਸੀ। ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਘਰ 'ਚ ਇੱਕ ਜਵਾਨ ਕੁੜੀ ਕੁਆਰੀ ਬੈਠੀ ਏ, ਜਦੋਂ ਤੱਕ ਤੁਸੀਂ ਉਸ ਲੜਕੀ ਦਾ ਵਿਆਹ ਨਹੀਂ ਕਰੋਗੇ ਤੇ ਕੰਨਿਆ ਦਾਨ ਨਹੀਂ ਕਰੋਗੇ, ਉਦੋਂ ਤੱਕ ਇਸ ਖੂਹ ਵਿੱਚੋਂ ਪਾਣੀ ਨਹੀਂ ਨਿਕਲੇਗਾ। ਪਹਿਲਾਂ ਜੋ ਤੁਹਾਡਾ ਕਰਮ ਹੈ ਉਸ ਨੂੰ ਪੂਰਾ ਕਰੋ, ਜੋ ਭਗਵਾਨ ਨੇ ਤੁਹਾਨੂੰ ਕੰਮ ਸੌਂਪਿਆ ਹੈ ਉਸ ਤੇ ਧਿਆਨ ਦਿਓ। ਪਹਿਲਾਂ ਤੁਸੀਂ ਕੰਨਿਆ ਦਾਨ ਕਰੋ, ਉਸ ਤੋਂ ਬਾਅਦ ਇਸ ਖੂਹ ਨੂੰ ਖੁਦਵਾਉਣਾ। ਫਿਰ ਉਸ ਕਿਸਾਨ ਨੇ ਕਿਹਾ ਕਿ ਮੈਂ ਆਪਣੀ ਕੁੜੀ ਲਈ ਇੱਕ ਲੜਕਾ ਕਿੱਥੇ ਲੱਭਣ ਜਾਵਾਂਗਾ? ਤੂੰ ਮੈਨੂੰ ਬਹੁਤ ਹੀ ਸਿੱਧੇ ਸੁਭਾਅ ਦਾ ਦਿਖ ਰਿਹਾ ਹੈ ਤੇ ਸੋਹਣਾ ਵੀ ਹੈ ਤੇ ਦੇਖਣ 'ਚ ਚੰਗਾ ਲੱਗ ਰਿਹਾ ਹੈ, ਇਸ ਲਈ ਪੁੱਤ ਤੂੰ ਹੀ ਮੇਰੀ ਕੁੜੀ ਨਾਲ ਵਿਆਹ ਕਰ ਲੈ। ਫਿਰ ਉਸ ਕਿਸਾਨ ਨੇ ਆਪਣੀ ਕੁੜੀ ਦਾ ਵਿਆਹ ਉਸ ਮੁੰਡੇ ਦੇ ਨਾਲ ਕਰਵਾ ਦਿੱਤਾ। ਫਿਰ ਕਿਸਾਨ ਨੇ ਆਪਣੀ ਕੁੜੀ ਨੂੰ ਬਹੁਤ ਸਾਰਾ ਧਨ ਦੇ ਕੇ ਵਿਦਾ ਕਰ ਦਿੱਤਾ। ਫਿਰ ਉਹ ਮੁੰਡਾ ਅੱਗੇ ਚਲਿਆ ਗਿਆ। ਚਲਦੇ ਚਲਦੇ ਰਸਤੇ 'ਚ ਉਸ ਨੂੰ ਇੱਛਾਧਾਰੀ ਸੱਪ ਮਿਲਿਆ। ਉਸ ਨੇ ਕਿਹਾ ਕਿ ਪੁੱਤ, ਕੀ ਤੂੰ ਮੇਰੇ ਸਵਾਲ ਦਾ ਜਵਾਬ ਪੁੱਛਿਆ ਸੀ? ਮੁੰਡੇ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਜਮਰਾਜ ਨੇ ਕਿਹਾ ਹੈ ਕਿ ਤੁਹਾਡੇ ਕੋਲ ਜੋ ਨਾਗਮਣੀ ਹੈ, ਤੁਸੀਂ ਨਾ ਹੀ ਉਸ ਮਣੀ ਨੂੰ ਧਰਤੀ ਤੇ ਉਗਲਦੇ ਹੋ ਤੇ ਨਾ ਹੀ ਕਿਸੇ ਨੂੰ ਦਾਨ ਕਰਦੇ ਹੋ। ਜਦੋਂ ਤੱਕ ਤੁਸੀਂ ਇਸ ਮਣੀ ਨੂੰ ਦਾਨ ਨਹੀਂ ਕਰੋਗੇ, ਉਦੋਂ ਤੱਕ ਤੁਹਾਡਾ ਸਰੀਰ ਇਸ ਤਰ੍ਹਾਂ ਹੀ ਬਣਿਆ ਰਹੇਗਾ। ਫਿਰ ਉਸ ਸੱਪ ਨੇ ਕਿਹਾ ਕਿ ਪੁੱਤ, ਮੈਂ ਇਹ ਨਾਗਮਣੀ ਹੁਣ ਕਿਸ ਨੂੰ ਦੇਵਾਂ? ਇਸ ਨਾਗਮਣੀ ਨੂੰ ਤੂੰ ਹੀ ਲੈ ਲਾ। ਫਿਰ ਉਸ ਸੱਪ ਨੇ ਆਪਣੀ ਨਾਗਮਣੀ ਉਸ ਮੁੰਡੇ ਨੂੰ ਦੇ ਦਿੱਤੀ। ਨਾਗਮਣੀ ਦਿੰਦੇ ਹੀ ਉਸ ਸੱਪ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਇਸ ਤਰ੍ਹਾਂ ਉਹ ਮੁੰਡਾ ਆਪਣੀ ਪਤਨੀ ਨੂੰ ਲੈ ਕੇ ਫਿਰ ਅੱਗੇ ਚੱਲਣ ਲੱਗਿਆ ਤੇ ਚਲਦੇ ਚਲਦੇ ਰਸਤੇ 'ਚ ਉਸ ਨੂੰ ਅੰਬ ਦਾ ਵਿਸ਼ਾਲ ਬੂਟਾ ਮਿਲਿਆ। ਉਸ ਨੇ ਪੁੱਛਿਆ ਕਿ ਪੁੱਤ, ਕੀ ਤੂੰ ਮੇਰੇ ਸਵਾਲ ਦਾ ਜਵਾਬ ਜਮਰਾਜ ਤੋਂ ਪੁੱਛਿਆ ਸੀ? ਉਸ ਮੁੰਡੇ ਨੇ ਕਿਹਾ ਕਿ ਹਾਂ, ਪੁੱਛਿਆ ਸੀ। ਜਮਰਾਜ ਨੇ ਕਿਹਾ ਕਿ ਪਿਛਲੇ ਜਨਮ 'ਚ ਤੁਹਾਡਾ ਕੰਮ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣਾ ਸੀ। ਤੁਸੀਂ ਇੱਕ ਗੁਰੂ ਸੀ, ਪਰ ਤੁਸੀਂ ਆਪਣੇ ਅਹੁਦੇ ਦਾ ਸਹੀ ਇਸਤੇਮਾਲ ਨਹੀਂ ਕੀਤਾ। ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਉਣ ਦੀ ਥਾਂ ਆਪਣਾ ਕੰਮ ਕਰਵਾਉਂਦੇ ਸੀ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਿੱਖਿਆ ਨਹੀਂ ਦਿੰਦੇ ਸੀ। ਤੁਸੀਂ ਪਿਛਲੇ ਜਨਮ 'ਚ ਬਹੁਤ ਵੱਡੇ ਵਿਦਵਾਨ ਸੀ, ਪਰ ਤੁਸੀਂ ਉਹਨਾਂ ਬੱਚਿਆਂ ਨੂੰ ਸਿੱਖਿਆ ਨਹੀਂ ਦਿੱਤੀ। ਉਹਨਾਂ ਬੱਚਿਆਂ ਦੇ ਸ਼ਰਾਪ ਕਾਰਨ ਤੁਸੀਂ ਹਿਲਜੁਲ ਨਹੀਂ ਸਕਦੇ। ਤੁਹਾਡੇ ਅੰਦਰ ਜੋ ਗਿਆਨ ਭਰਿਆ ਹੋਇਆ ਹੈ, ਉਸ ਨੂੰ ਕਿਸੇ ਨੂੰ ਦੇ ਦਿਓ। ਉਸ ਤੋਂ ਬਾਅਦ ਹੀ ਤੁਹਾਨੂੰ ਮੋਕਸ਼ ਦੀ ਪ੍ਰਾਪਤੀ ਹੋਵੇਗੀ। ਉਸ ਮੁੰਡੇ ਦੀ ਗੱਲ ਸੁਣ ਕੇ ਉਸ ਅੰਬ ਦੇ ਪੇੜ ਨੇ ਕਿਹਾ ਕਿ ਮੈਂ ਇਹ ਗਿਆਨ ਕਿਸ ਨੂੰ ਦੇਵਾਂਗਾ, ਤੂੰ ਹੀ ਲੈ ਲੈ। ਫਿਰ ਉਸ ਮੁੰਡੇ ਨੂੰ ਅੰਬ ਦੇ ਪੇੜ ਨੇ ਆਪਣਾ ਜਿੰਨਾ ਵੀ ਉਸ ਦੇ ਕੋਲ ਗਿਆਨ ਸੀ, ਉਹ ਸਾਰਾ ਦੇ ਦਿੱਤਾ। ਜਿਵੇਂ ਹੀ ਉਸਨੇ ਉਸ ਮੁੰਡੇ ਨੂੰ ਆਪਣਾ ਗਿਆਨ ਦਿੱਤਾ ਤਾਂ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਤੇ ਉਹ ਪੇੜ ਦੀ ਜੂਨੀ ਤੋਂ ਮੁਕਤ ਹੋ ਗਿਆ। ਉਹ ਮੁੰਡਾ ਆਪਣੀ ਪਤਨੀ ਦੇ ਨਾਲ ਚੱਲਦੇ ਚੱਲਦੇ ਆਪਣੇ ਘਰ ਪਹੁੰਚ ਗਿਆ। ਜਦੋਂ ਮੁੰਡਾ ਆਪਣੇ ਘਰ ਪਹੁੰਚਿਆ ਤਾਂ ਉਸ ਦੀ ਮਾਂ ਉਸ ਨੂੰ ਦੇਖ ਕੇ ਬੜੀ ਖੁਸ਼ੀ ਹੋਈ ਤੇ ਕਹਿਣ ਲੱਗੀ ਕਿ ਪੁੱਤ, ਤੂੰ ਕਿੱਥੇ ਚਲਾ ਗਿਆ ਸੀ ਤੇ ਇਹ ਕੁੜੀ ਤੇਰੇ ਨਾਲ ਕੌਣ ਏ? ਫਿਰ ਉਸ ਲੜਕੇ ਨੇ ਜੋ ਵੀ ਉਸ ਦੇ ਨਾਲ ਵਾਪਰਿਆ ਸੀ, ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਫਿਰ ਮਹਾਤਮਾ ਨੇ ਕਿਹਾ ਕਿ ਹੇ ਦੇਵੀ, ਹੁਣ ਉਸ ਮੁੰਡੇ ਨੂੰ ਗਿਆਨ ਹੋ ਚੁੱਕਿਆ ਸੀ ਕਿ ਉਸ ਦੇ ਪਿਤਾ ਜੀ ਵਾਪਸ ਨਹੀਂ ਆ ਸਕਦੇ, ਹੁਣ ਉਹਨਾਂ ਦੀ ਮੁਕਤੀ ਹੋ ਚੁੱਕੀ ਹੈ। ਉਸ ਦੇ ਪਿਤਾ ਜੀ ਨੇ ਜੋ ਦਾਨ ਕਰਮ ਕੀਤਾ ਸੀ, ਉਸ ਦਾ ਫਲ ਉਸ ਲੜਕੇ ਨੂੰ ਜਮਰਾਜ ਨੇ ਦੇ ਦਿੱਤਾ। ਇਸ ਤਰ੍ਹਾਂ ਮਹਾਤਮਾ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਮਾਤਾ ਪਿਤਾ ਦੇ ਚੰਗੇ ਤੇ ਬੁਰੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਕਿਸ ਤਰ੍ਹਾਂ ਮਿਲਦਾ ਹੈ ਤੇ ਪਿਛਲੇ ਜਨਮ ਦੇ ਕਰਮਾਂ ਦਾ ਫਲ ਮਨੁੱਖ ਨੂੰ ਕਿਵੇਂ ਮਿਲਦਾ ਹੈ ਤੇ ਉਸ ਦੇ ਪਿਤਾ ਦੁਆਰਾ ਕੀਤੇ ਗਏ ਪਾਪ ਤੇ ਪੁੰਨ ਕਰਮ ਵੀ ਉਸ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਮਿਲਦੇ ਨੇ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਤੋਂ ਤੁਸੀਂ ਕੀ ਸਿੱਖਿਆ, ਆਪਣਾ ਜਵਾਬ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਦੇ ਨਾਲ ਹੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹਰ ਇੱਕ ਇਨਸਾਨ ਨੂੰ ਸ਼ੇਅਰ ਕਰਿਓ ਸੋ ਜਿਸ ਨੂੰ ਇਹ ਕਹਾਣੀ ਸੁਣਨ ਦੀ ਜ਼ਰੂਰਤ ਹੈ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਇੱਕ ਨਵੀਂ ਕਹਾਣੀ ਤੇ ਚੰਗੇ ਮੈਸੇਜ ਦੇ ਨਾਲ। ਤਦ ਤੱਕ ਲਈ ਆਪਣਾ ਤੇ ਆਪਣੇ ਬੱਚਿਆਂ ਦਾ, ਪਰਿਵਾਰ ਦਾ ਧਿਆਨ ਰੱਖਣਾ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।